ਕਰਕੇ ਅਸੀਂ ਮੈਂ ਰੋਕਦੀ ਰਹੀ ਹਾਂ ਇਹਨਾਂ ਨੂੰ ਤੇ ਇਹ ਮੈਨੂੰ ਰੋਕਣ ਕਰਕੇ ਵੀ ਐਂ ਮਾਰ ਮੈਨੂੰ ਕੁੱਟਮਾਰ ਕਰਦੇ ਰਹੇ।
ਪਹਿਲਾਂ ਕਦੋਂ ਹੋਇਆ ਸੀ, ਕੀ ਹੋਇਆ ਸੀ?
ਦੋ ਹਜ਼ਾਰ ਉੱਨੀ ਦੇ ਵਿੱਚ ਮੈਨੂੰ ਕੁੱਟਿਆ ਸੀ ਬਹੁਤ ਜ਼ਿਆਦਾ ਇਹਨਾਂ ਨੇ।
ਕਿੱਥੇ ਕੁੱਟਿਆ, ਕਿਹੜੀ ਜਗ੍ਹਾ ਤੇ? ਘਰੇ?
ਬੂੜਾ ਗੁੱਜਰ ਰੋਡ ਤੇ। ਹਾਂ ਹਾਂਜੀ, ਘਰੇ ਘਰੇ ਵੜ ਕੇ ਕੁੱਟਿਆ ਸੀ, ਘਰ ਦੇ ਬਾਹਰ ਘੜੀਸ ਕੇ ਲਿਆਏ ਸੀ।
ਘਰ ਦੇ ਵਿੱਚ ਹੀ ਵੜ ਕੇ ਕੁੱਟਿਆ? ਹੂੰ ਹੂੰ।
ਮੇਨ ਸੜਕ ਤੇ ਘੜੀਸ ਕੇ ਲਿਆਏ ਸੀਗੇ।
ਹੂੰ ਹੂੰ।
ਤੇ ਹੁਣ ਮੈਂ ਉਹੀ ਤਰੀਕਾ ਤੇ ਜਾਨੀ ਆ ਜੀ, ਵਾਰ-ਵਾਰ ਮੈਨੂੰ ਕੁੱਟਦੇ ਆ।
ਅਦਾਲਤ ਵਿੱਚ ਕੇਸ ਚੱਲ ਰਿਹਾ?
ਅਦਾਲਤ ਦੇ ਵਿੱਚ ਮੇਰਾ ਕੇਸ ਚੱਲੀ ਜਾਂਦਾ।
ਉੱਥੋਂ ਜਦੋਂ ਕੀ ਹੋਇਆ ਸੀ?
ਉੱਥੇ ਮੇਰੀ ਗਵਾਹੀ ਸੀ ਜੀ।
ਹੂੰ ਹੂੰ।
ਉੱਥੇ ਧਮਕੀਆਂ ਦਿੰਦੇ ਸੀ, ਤੂੰ ਬਾਹਰ ਚੱਲ, ਮੈਂ ਤੇਰੇ ਨਾਲ ਐਂ। ਪਿੱਛੇ ਮੇਰੇ ਇਹਨਾਂ ਨੇ ਬੰਦੇ ਲਾਏ। ਜਦੋਂ ਮੈਂ ਘਰੇ ਗਈ, ਘਰੇ ਜਾਂਦਿਆਂ ਨੂੰ ਮੈਂ ਸ- ਕ- ਕੱਪੜੇ ਦੂਜੇ ਘਰੋਂ ਚੱਕਣ ਗਈ, ਆਂਦੀ ਵਾਰ ਇਹਨਾਂ ਨੇ ਮੈਨੂੰ ਫੜ ਲਿਆ ਉੱਥੇ।
ਹੂੰ ਹੂੰ। ਹੂੰ।
ਬਹੁਤ ਜ਼ਿਆਦੇ ਜਾਣੇ ਸੀਗੇ ਇਹ। ਤੇ ਰਕੇਸ਼ ਚੌਧਰੀ ਕਹੀ ਮੈਨੂੰ ਇਨਸਾਫ ਚਾਹੀਦਾ ਇਹਨਾਂ ਤੋਂ।
ਕਿਸ ਤਰ੍ਹਾਂ ਅਗਵਾ ਕੀਤਾ ਤੁਹਾਨੂੰ?
ਅਗਵਾ ਮੈਨੂੰ ਇਹ ਪਹਿਲਾਂ ਕੁੱਟ ਗਏ, ਕੁੱਟ ਮਾਰ ਕੇ ਕਾਪੇ ਕਿਰਪਾਨਾਂ ਉਹਨਾਂ ਦੇ ਹੱਥ 'ਚ ਸੀ, ਮੁਸਤਫੇ ਸੀ ਇਹਨਾਂ ਦੇ ਹੱਥ 'ਚ।
ਹੂੰ ਹੂੰ।
ਬਾਅਦ ਦੇ ਵਿੱਚ ਮੈਨੂੰ ਗੱਡੀ ਦੇ ਵਿੱਚ ਲੈ ਕੇ ਚਲੇ ਗਏ। ਗੱਡੀ ਦੇ ਵਿੱਚ ਮੈਨੂੰ ਪਿਸਟਲ ਦੇ ਨੋਕ ਤੇ ਪਹਿਲਾਂ ਮੇਰੇ ਅਗਵਾ ਕੀਤਾ ਇਹਨਾਂ ਨੇ ਪਿਸਟਲ ਦੀ ਨੋਕ ਤੇ ਮੈਨੂੰ।
ਅਗਵਾ? ਹੂੰ ਹੂੰ।
ਫਿਰ ਉਸ ਤੋਂ ਬਾਅਦ ਜਦੋਂ ਮੈਨੂੰ ਥੋੜੀ ਥੋੜੀ ਸੁਰਤ ਸੀ, ਗੱਡੀ 'ਚ ਮੇਰੇ ਬੇਇੱਜ਼ਤ ਕਰਦੇ ਰਹੇ, ਮੇਰੇ ਕੱਪੜੇ ਵੀ ਇਹਨਾਂ ਨੇ ਪਾੜੇ ਤੇ ਮੇਰੇ ਪਿਸਟਲ ਦੀ ਨੋਕ ਮਾਰੀ ਜੀ।
ਹੂੰ ਹੂੰ। ਵੱਟ ਮਾਰੇ?
ਉਸ ਤੋਂ ਬਾਅਦ ਮੈਨੂੰ ਸਿੱਟ ਕੇ, ਹਾਂ।
ਕਿੰਨਾ ਕੁ ਬੇਰਹਿਮੀ ਨਾਲ ਕੁੱਟਮਾਰ ਕੀਤੀ?
ਬਹੁਤ ਬੇਰਹਿਮੀ ਨਾਲ ਕੁੱਟ ਮਾਰ ਕਰਦੇ ਰਹੇ।
ਕੀ ਕਿ ਜਾਨਵਰਾਂ ਤੋਂ?
ਜਾਨਵਰਾਂ ਤੋਂ ਵੀ ਭੈੜਾ ਸਲੂਕ ਕੀਤਾ ਇਹਨਾਂ ਨੇ ਮੇਰੇ ਨਾਲ।
ਤੇ ਕਿਸ ਤਰ੍ਹਾਂ ਦੀ ਸੁਰੱਖਿਆ ਦੇ ਦਾਅਵੇ ਕਰਦੀ ਪੁਲਿਸ?
ਪੁਲਿਸ ਸਰ ਕੁਛ ਨਹੀਂ ਕਰਦੀ ਜੀ। ਇਦੋਂ ਪਹਿਲਾਂ ਵੀ ਮੈਂ ਦਰਖਾਸਤਾਂ ਦੇ ਚੁੱਕੀ ਆ, ਡੀਜੀਪੀ ਦੇ ਵੀ ਦਰਖਾਸਤ ਦਿੱਤੀ ਆ, ਸਾਰੇ ਪਾਸੇ ਮੈਂ ਦਰਖਾਸਤਾਂ ਦਿੱਤੀਆਂ, ਥਾਣੇ 'ਚ ਵੀ ਦਰਖਾਸਤ ਦਿੱਤੀ ਆ ਸਰ, ਮੈਂ ਸੀ ਅੰਦੇ 'ਚ ਸਦਰ ਥਾਣੇ 'ਚ ਵੀ ਦਰਖਾਸਤ ਦਿੱਤੀ ਆ।
ਹੂੰ ਹੂੰ।
ਮੇਰੀ ਪੁਲਿਸ ਨਹੀਂ ਸੁਣਾਈ ਕਰਦੀ।
ਕੋਈ ਸੁਣਵਾਈ ਨਹੀਂ ਹੁੰਦੀ?
ਕੋਈ ਸੁਣਾਈ ਨਹੀਂ ਹੁੰਦੀ ਜੀ।
ਇਹ ਜਦੋਂ ਘਟਨਾ ਹੋਈ ਪਹਿਲਾਂ ਦਰਖਾਸਤਾਂ ਦਿੱਤੀਆਂ?
ਇਦੋਂ ਪਹਿਲਾਂ ਵੀ ਦਰਖਾਸਤਾਂ ਦਿੰਦੀ ਰਹੀ ਆ ਮੈਂ।
ਹੂੰ ਹੂੰ।
ਤੇ ਜਦੋਂ ਮੇਰੇ ਨਾਲ ਪੰਗਾ ਲੈਂਦੇ, ਉਦੋਂ ਹੀ ਮੈਂ ਦਰਖਾਸਤ ਤੇ ਦਰਖਾਸਤ ਦੇ ਦਿੰਦੀ ਸੀ।
ਤੇ ਜੇ ਪੁਲਿਸ ਨੇ ਅੱਜ ਨੂੰ ਕਾਰਵਾਈ ਕੀਤੀ ਹੁੰਦੀ ਇਹਨਾਂ ਤੇ ਕੋਈ?
ਹੱਥ ਨਹੀਂ ਪਾਉਂਦੀ ਜੀ ਇਹਨਾਂ ਤੋਂ, ਪਤਾ ਨਹੀਂ ਕੀ ਗੱਲ ਆ।
ਕਿਉਂ ਪੁਲਿਸ ਸਾਥ ਦੇ ਰਹੀ?
ਪਹੁੰਚ ਵਾਲੇ ਬੰਦੇ ਆ ਜੀ, ਇਹਨਾਂ ਕੋਲੇ ਪਾਵਰ ਹੈਗੀ ਆ।
ਪੁਲਿਸ ਸਾਥ ਦੇ ਰਹੀ ਇਹਨਾਂ ਦੀ?
ਸਾਥ ਹੀ ਦਿੰਦੀ ਪਈ ਆ ਜੀ ਇਹਨਾਂ ਦਾ।
ਹੁਣ ਕਿਸ ਤਰ੍ਹਾਂ ਦੇ ਸਵਾਲਾਂ ਦੇ ਘੇਰੇ ਵਿੱਚ ਪੁਲਿਸ?
ਸਰ ਮੈਂ ਤਾਂ ਇਨਸਾਫ ਚਾਹੁੰਦੀ ਹਾਂ, ਮੈਨੂੰ ਇਨਸਾਫ ਮਿਲਣਾ ਚਾਹੀਦਾ। ਕੱਲ ਨੂੰ ਮੇਰੇ ਬੱਚਿਆਂ ਤੀਕਰ ਵੀ ਨਾ ਇਹ ਪਹੁੰਚਣ, ਮੇਰੇ ਭੈਣ ਭਰਾ ਤੀਕਰ ਵੀ ਨਾ ਪਹੁੰਚਣ।
ਸਰਕਾਰ ਤਾਂ ਵੱਡੇ ਵੱਡੇ ਦਾਅਵੇ ਕਰ ਲਈ ਹੈ, ਔਰਤਾਂ ਦੇ ਔਰਤਾਂ ਦਾ ਨਿਕਲ ਨਿਕਲਣਾ ਕਿਸ ਤਰ੍ਹਾਂ ਮੁਸ਼ਕਲ ਆ?
ਸਰਕਾਰ ਕੁਛ ਨਹੀਂ ਕਰ ਸਕ- ਕਰਦੀ ਸਰ, ਸਰਕਾਰ ਕੁਛ ਨਹੀਂ ਕਰਦੀ ਪਈ ਜੀ।
ਔਰਤਾਂ ਦਾ ਨਿਕਲਣਾ ਕਿਸ ਤਰ੍ਹਾਂ ਮੁਸ਼ਕਲ?
ਬਹੁਤ ਬੁਰਾ ਹੋਇਆ ਪਿਆ, ਮੁ- ਨਿਕਲਣਾ ਮੁਸ਼ਕਲ ਆ ਜੀ ਔਰਤਾਂ ਦਾ। ਅੱਜ ਇਹ ਮੇਰੇ ਨਾਲ ਕੀਤੀ, ਕੱਲ ਨੂੰ ਕਿਸੇ ਹੋਰ ਨਾਲ ਵੀ ਕਰਨਗੇ।
ਹੁਣ ਇਨਸਾਫ ਦੀ
ਮੈਨੂੰ ਤਾਂ ਇਨਸਾਫ ਚਾਹੀਦਾ ਜੀ, ਇਹਨਾਂ ਨਾਲ ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਹੈ। ਤੇ ਇਹਨਾਂ
ਤੁਹਾਡੇ ਸਰੀਰ ਤੇ ਕਿਸ ਤਰ੍ਹਾਂ ਦੀਆਂ ਲਾਸ਼ਾਂ ਪਾਈਆਂ?
ਬਹੁਤ ਜ਼ਿਆਦਾ ਮੈਨੂੰ ਕੁੱਟਮਾਰ ਕੀਤੀ ਹੈ ਜੀ, ਆਹ ਵੇਖ ਲਓ ਤੁਸੀਂ, ਸਾਹਮਣੇ ਹੀ ਆ ਤੁਹਾਡੇ।
ਹੂੰ ਹੂੰ।
ਹੁਣ ਇਨਸਾਫ? ਪੁਲਿਸ ਪੁਲਿਸ ਕੋਈ ਕਾਰਵਾਈ ਕਰ ਰਹੀ ਹੈ?
ਮੈਨੂੰ ਇਨਸਾਫ ਚਾਹੀਦਾ ਜੀ।
ਅਜੇ ਤੱਕ ਦੋਸ਼ੀ ਫੜੇ ਨਹੀਂ?
ਸਰ, ਕੋਈ ਨਹੀਂ ਜੀ, ਅੱਜ ਚਾਰ ਦਿਨ ਹੋ ਗਏ ਜੀ, ਕੁਛ ਨਹੀਂ ਆ ਕੀਤਾ ਪੁਲਿਸ ਨੇ।
ਇਹਨਾਂ ਤੇ ਕੜੀ ਕਾਰਵਾਈ ਹੋਣੀ ਚਾਹੀਦੀ ਸਖਤ।
ਹਾਂਜੀ, ਹੋਣੀ ਚਾਹੀਦੀ, ਕਾਰਵਾਈ ਹੋਣੀ ਚਾਹੀਦੀ ਇਹਨਾਂ ਤੇ ਵੀ। ਉਸ ਕਰਕੇ ਅਸੀਂ ਮੈਂ ਰੋਕਦੀ ਰਹੀ ਹਾਂ ਇਹਨਾਂ ਨੂੰ ਤੇ ਇਹ ਮੈਨੂੰ ਰੋਕਣ ਕਰਕੇ ਵੀ ਐਂ ਮਾਰ ਮੈਨੂੰ ਕੁੱਟਮਾਰ ਕਰਦੇ ਰਹੇ।
ਪਹਿਲਾਂ ਕਦੋਂ ਹੋਇਆ ਸੀ, ਕੀ ਹੋਇਆ ਸੀ?
ਦੋ ਹਜ਼ਾਰ ਉੱਨੀ ਦੇ ਵਿੱਚ ਮੈਨੂੰ ਕੁੱਟਿਆ ਸੀ ਬਹੁਤ ਜ਼ਿਆਦਾ ਇਹਨਾਂ ਨੇ।
ਕਿੱਥੇ ਕੁੱਟਿਆ, ਕਿਹੜੀ ਜਗ੍ਹਾ ਤੇ? ਘਰੇ?
ਬੂੜਾ ਗੁੱਜਰ ਰੋਡ ਤੇ, ਹਾਂ ਹਾਂਜੀ, ਘਰੇ ਘਰੇ ਵੜ ਕੇ ਕੁੱਟਿਆ ਸੀ, ਘਰ ਦੇ ਬਾਹਰ ਘੜੀਸ ਕੇ ਲਿਆਏ ਸੀ।
ਘਰ ਦੇ ਵਿੱਚ ਹੀ ਵੜ ਕੇ ਕੁੱਟਿਆ? ਹੂੰ ਹੂੰ
ਮੇਨ ਸੜਕ ਤੇ ਘੜੀਸ ਕੇ ਲਿਆਏ ਸੀਗੇ।
ਹੂੰ ਹੂੰ
ਤੇ ਹੁਣ ਮੈਂ ਉਹੀ ਤਰੀਕਾ ਤੇ ਜਾਨੀ ਆ ਜੀ, ਵਾਰ-ਵਾਰ ਮੈਨੂੰ ਕੁੱਟਦੇ ਆ।
ਅਦਾਲਤ ਵਿੱਚ ਕੇਸ ਚੱਲ ਰਿਹਾ?
ਅਦਾਲਤ ਦੇ ਵਿੱਚ ਮੇਰਾ ਕੇਸ ਚੱਲੀ ਜਾਂਦਾ।
ਉੱਥੋਂ ਜਦੋਂ ਕੀ ਹੋਇਆ ਸੀ?
ਉੱਥੇ ਮੇਰੀ ਗਵਾਹੀ ਸੀ ਜੀ।
ਹੂੰ ਹੂੰ
ਉੱਥੇ ਧਮਕੀਆਂ ਦਿੰਦੇ ਸੀ, ਤੂੰ ਬਾਹਰ ਚੱਲ, ਮੈਂ ਤੇਰੇ ਨਾਲ ਐਂ। ਪਿੱਛੇ ਮੇਰੇ ਇਹਨਾਂ ਨੇ ਬੰਦੇ ਲਾਏ। ਜਦੋਂ ਮੈਂ ਘਰੇ ਗਈ, ਘਰੇ ਜਾਂਦਿਆਂ ਨੂੰ ਮੈਂ ਸ- ਕ- ਕੱਪੜੇ ਦੂਜੇ ਘਰੋਂ ਚੱਕਣ ਗਈ, ਆਂਦੀ ਵਾਰ ਇਹਨਾਂ ਨੇ ਮੈਨੂੰ ਫੜ ਲਿਆ।
ਹੂੰ ਹੂੰ ਹੂੰ।
ਸਤਿ ਸ਼੍ਰੀ ਅਕਾਲ। ਪਲੀਜ਼ ਸਾਡੇ ਚੈਨਲ ਸਾਂਝਾ ਪੰਜਾਬ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ YouTube ਤੇ।